ਅਸੀਂ 700 ਗਲਤੀਆਂ ਕਰਕੇ ਮੰਜ਼ਿਲ ਤੋਂ ਦੂਰ ਚਲੇ ਗਏ ਆ ਪਤਾ ਆਇਸਟਾਈਨ ਦੀ ਹਿੰਮਤ ਤੇ ਹੌਸਲਾ ਤੇ ਉਮੰਗ ਤੇ ਤਰੰਗ ਦੇਖੋ ਕਹਿਣ ਲਗਾ ਸੀ ਮੰਜ਼ਿਲ ਦੇ ਨੇੜੇ ਚਲੇ ਗਏ ਆ ਕਮ ਸੇ ਕਮ 700 ਗਲਤੀਆਂ ਤੇ ਨਹੀਂ ਨਾ ਕਰਾਂਗੇ ਉਮੀਦ ਇਹ ਗੱਲ ਪਕੜਦੇ ਚਾਹੀਏ ਕਹਿੰਦਾ ਸੀ ਮੰਜ਼ਿਲ ਦੇ ਨੇੜੇ ਚਲਾ ਗਿਆ ਇਹ ਜਿਹੜੀਆਂ 700 ਗਲਤੀਆਂ ਕੀਤੀ ਨੇ ਇਹ ਤੇ ਨਹੀਂ ਨਾ ਕਰਾਂਗੇ ਇਹਨਾਂ ਤੋਂ ਤੇ ਬਚ ਗਏ 700 ਅਵਿਸ਼ਕਾਰ ਕਰਕੇ ਸ਼ਾਗਿਰਦ ਨਿਰਾਸ਼ ਹੋ ਗਏ ਨੇ ਵੀ ਕੁਝ ਤੱਥ ਨਹੀਂ ਲਵਿਆ ਪਰ ਜੋ ਅਵਿਸ਼ਕਾਰ ਕਰ ਰਿਹਾ ਹੈ ਉਹਦਾ ਹੌਸਲਾ ਇਤਨਾ ਹੈ ਕਮ ਸੇ ਕਮ 700 ਗਲਤੀਆਂ ਤੇ ਹੁਣ ਮੈਂ ਨਹੀਂ ਨਾ ਕਰਾਂਗਾ ਇਹਨਾਂ ਤੋਂ ਤੇ ਮੈਂ ਬਚ ਗਿਆ ਅਸੀਂ ਮੰਜ਼ਿਲ ਦੇ ਨੇੜੇ ਜਾ ਰਹੇ ਹਾਂ ਨੇੜੇ ਜਾ ਰਹਿਆਂ ਨੂੰ ਤੱਥ ਲੱਭ ਤਾ ਹੌਸਲਾ ਨਹੀਂ ਹਾਰਨਾ ਹੌਸਲਾ ਇਹ ਠੀਕ ਹੈ ਜਦ ਵੀ ਕੋਈ ਸੈਂਟਿਸਟ ਨਿਰਾਸ਼ ਹੋ ਜਾਂਦਾ ਹੈ ਰਸਤੇ 'ਚ ਹੀ ਰਹਿ ਜਾਂਦਾ ਹੈ ਜਦ ਵੀ ਕੋਈ ਸਾਧਨਾ ਕਰਨ ਵਾਲਾ ਸਾਧਕ ਨਿਰਾਸ਼ ਰਹ ਜਾਂਦਾ ਹੈ ਹੋ ਜਾਂਦਾ ਹੈ ਭਾਈ ਨਿਰਾਸ਼ੀ ਬਹੁਤ ਦਿਨ ਲਾਗੇ ਬਹੁਤ ਦਿਨ ਹੋ ਗਏ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿ ਰਹੇ ਨੇ 10-20 ਸਾਲ ਹੋ ਗਏ ਨੇ ਵਾਹਿਗੁਰੂ ਵਾਹਿਗੁਰੂ ਕਰਦੇ ਕੁਝ ਨਹੀਂ ਹੋਇਆ ਨਿਰਾਸ਼ ਹੋ ਗਏ ਨਿਰਾਸ਼ ਹੋਇਆ ਸੈਂਟਿਸਟ ਹੋ ਸਕਦਾ ਉਸ ਰਸਤੇ ਨੂੰ ਵੀ ਛੋੜ ਦੇਵੇ ਕਹਿੰਦੇ ਨੇ ਬਹੁਤ ਸਾਰੇ ਸੰਗੀ ਸਾਥੀ ਆਇਸਟਾਈਨ ਨੂੰ ਛੜ ਗਏ ਸਨ ਪਿਛੜ ਐਵੇਂ ਸਿਰ ਕਪਾਈ ਸਾਡੇ ਕੋਲ ਨਹੀਂ ਆਉਂਦੀ ਛੋੜ ਗਏ ਸਨ ਇਸ ਰਸਤੇ ਨੂੰ ਹੀ ਛੋੜ ਗਏ ਸਨ ਬਈ ਨਿਰਾਸ਼ੀ ਬਹੁਤ ਦਿਨ ਲਾ ਗਏ ਨਿਰਾਸ਼ ਹੋ ਗਏ ਕਿਤਨੇ ਥਾਂ ਤੇ ਸਤ ਸੰਗ ਦੇ ਚ ਗਿਆ ਕਿਤਨੇ ਡੇਰਿਆਂ ਦੇ ਚ ਭਟਕਿਆ ਕਿਤਨੇ ਮੁੱਦਦ ਦਾ ਅੰਮ੍ਰਿਤ ਵੇਲੇ ਉਠਰੇ ਜਪ ਕਰ ਰਿਹਾ ਪੱਲੇ ਕੁਝ ਨਹੀਂ ਪਿਆ ਬਈ ਨਿਰਾਸ਼ ਸੀ ਬਹੁਤ ਦਿਨ ਲਾ ਗਏ ਤਾਂ ਇੱਕ ਖਤਰਾ ਹੈ ਨਾਸਤਿਕ ਹੋ ਸਕਦਾ ਹੈ ਜਿਹੜੇ ਚੋਟੀ ਦੇ ਵੱਡੇ ਵੱਡੇ ਨਾਸਤਿਕ ਹੋਏ ਨੇ ਮੈਂ ਉਹਨਾਂ ਦੀ ਜੀਵਨ ਕਥਾ ਪੜ੍ਹੀਏ ਪਹਿਲੇ ਧਾਰਮਿਕ ਸਨ ਬੜੀ ਸਾਧਨਾ ਕਰਦੇ ਸਨ ਫਿਰ ਨਿਰਾਸ਼ ਹੋ ਗਏ ਨਿਰਾਸ਼ ਹੋ ਗਏ ਕਾਰਨ ਕਿਦਰੇ ਮਿਲਦੇ ਤੇ ਨੇ ਪਹਾੜਾਂ ਤੋਂ ਪਰ ਉੱਪਰ ਉੱਪਰ ਨਹੀਂ ਮਿਲਦੇ ਉੱਪਰ ਉੱਪਰ ਤੇ ਗੀਟੀਆਂ ਤੇ ਪੱਥਰ ਮਿਲਦੇ ਨੇ ਖੁਦਾਈ ਕਰਨੀ ਪੈਂਦੀ ਹੈ ਖੁਦਾਈ ਕਰਨੀ ਪੈਂਦੀ ਬੜੀ ਮਿਹਨਤ ਕਰਨੀ ਪੈਂਦੀ ਉੱਪਰ ਉੱਪਰ ਤੇ ਕਾਮ ਹੈ ਕ્રોਧ ਹੈ ਲੋਭ ਹੈ ਮੋਹ ਹੈ ਹੰਕਾਰ ਹੈ ਕਿਦਰੇ ਗਹਿਰਾਈ ਦੇ ਚ ਜਾਈਏ ਤੇ ਫਿਰ ਨਿਰੰਕਾਰ ਹੈ ਪਰ ਬਹੁਤ ਗਹਿਰੇ ਜਾਣਾ ਪੈਂਦਾ ਦੇ ਵਾਸਤੇ ਪੂਰੀ ਭਾਵਕਤਾ ਚਾਹੀਦੀ ਹੈ ਨਿਰਾਸ਼ ਹੋਇਆ ਮਨੁੱਖ ਖਾਸ ਕਰਕੇ ਧਰਮ ਦੇ ਮਾਰਗ ਦਾ ਇੱਕ ਖਤਰਾ ਹੈ ਨਾਸਤਿਕ ਹੋ ਸਕਦਾ ਹੈ ਮੈਨਾਖਾ ਨਾਲ ਉਹ ਮਨੁੱਖ ਦੇਖੇ ਨੇ ਝੂਮ ਝੂਮ ਕੇ ਅੰਮ੍ਰਿਤ ਵੇਲੇ ਆਸਾ ਦੀ ਵਾਰ ਸੁਣਦੇ ਸਨ ਉਹਨਾਂ ਗੁਰਦੁਆਰੇ ਦੇ ਬੂਹੇ ਦੇ ਕੋਲੋਂ ਲੰਘ ਜਾਣਗੇ ਕਦੀ ਅੰਦਰ ਨਹੀਂ ਆਉਂਦੇ ਮੈਂ ਦੇਖਿਆ ਹੈ ਬਿਨਾ ਨਾਗਾਂ ਅੰਮ੍ਰਿਤ ਵੇਲੇ ਉੱਠਣ ਵਾਲੇ ਇਸ ਗੱਲ ਨੂੰ ਭੁੱਲੀ ਗਏ ਨੇ ਛੋੜ ਬੈਠੇ ਨੇ ਇਨਤਨੇ ਦੇਖੇ ਨੇ ਮੈਂ ਮੌਜੂਦ ਨੇ ਔਰ ਕੁਛ ਇੱਕ ਨੇ ਤੇ ਸਾਫ਼ ਕਹਿ ਦਿੱਤਾ ਮਸਕੀਨ ਜੀ ਕੁਛ ਵੀ ਨਹੀਂ ਹੈ ਕੁਛ ਵੀ ਐਵੇਂ ਸਿਰ ਖਪਾਈ ਯੂਪੀ ਦੇ ਇੱਕ ਸ਼ਹਿਰ ਦੇ ਇੱਕ ਸੱਜਣ ਮੈਨੂੰ ਕਹਿਣ ਲੱਗਾ ਗਏ ਨਹੀਂ ਜੀ 20ਵੀਂ ਸਦੀ ਦੇ ਵਿੱਚ ਕੀ ਕਰ ਰਹੇ ਹੋ ਹਜ਼ਾਰਾਂ ਸਾਲ ਪੁਰਾਣੀਆਂ ਗੱਲਾਂ ਸੁਣਾਈ ਜਾਂਦੇ ਆ ਅੱਜ ਸਾਇੰਸ ਦਾ ਯੋਗ ਹੈ ਇਹ ਕੁਝ ਵੀ ਨਹੀਂ ਹੈ ਕੁਝ ਵੀ ਨਹੀਂ ਹੈ ਤੇ ਹੁਣ ਉਹਨੂੰ ਕੌਣ ਦੱਸੇ ਸਾਇੰਸ ਤੇ ਪਦਾਰਤ ਦੀ ਖੋਜ ਹੈ ਪਰਮਾਤਮਾ ਦੀ ਖੋਜ ਹੈ ਹੀ ਨਹੀਂ ਉਹ ਤੇ ਅੱਖ ਤੇ ਖੜੀ ਹੈ ਉਹ ਤੇ ਬੁੱਧ ਤੇ ਖੜੀ ਹੈ ਪਰਮਾਤਮਾ ਦੀ ਖੋਜ ਅੱਖ ਤੇ ਬੁੱਧ ਤੇ ਨਹੀਂ ਖੜੀ ਉਤੇ ਜ਼ਬਾਨ ਤੇ ਹਿਰਦੇ ਤੇ ਖੜੀ ਹੈ ਬਾਵਨਾ ਤੇ ਖੜੀ ਹੈ ਹਿਰਦੇ ਰਸਨ ਰਸਾਇ ਹੈ ਐਸਤੇ ਖੜੀ ਹੈ ਲੇਕਿਨ ਮੈਨੂੰ ਇੰਜ ਕਹਿਣ ਲਗਾ ਅਜੇ ਤੱਕ ਮੈਨੂੰ ਯਾਦ ਨਹੀਂ ਤੁਸੀਂ ਆਪਣਾ ਵੀ ਸਮਾਂ ਖਰਾਬ ਕਰ ਰਹੇ ਹੋ ਲੋਕਾਂ ਦਾ ਵੀ ਖਰਾਬ ਕਰ ਰਹੇ ਇਸ ਤਰ੍ਹਾਂ ਦਾ ਕੋਈ ਵੀ ਨਹੀਂ ਕਾਰਨ ਹਰ ਸ਼ਹਿਰ ਦੇ ਸਾਇੰਟਿਸਟ ਮਿਲ ਜਾਂਦੇ ਨੇ ਹਰ ਸ਼ਹਿਰ ਨੰਤ ਨਹੀਂ ਨੇ ਸੈنس ਦੀ ਦੁਨੀਆ 'ਚ ਕੋਈ ਪਖੰਡ ਨਹੀਂ ਹੈ ਇੱਕ ਸਾਇੰਟਿਸਟ ਨੂੰ ਕੁਝ ਲਬਿਆ ਨਹੀਂ ਤੋ ਕਹਿ ਦਿੰਦਾ ਮੈਨੂੰ ਨਹੀਂ ਲਬਿਆ